ਯਾਰ ਕੋਈ ਗੱਲ ਹੈ, ਤੂੰ ਪੁੱਛਣ ਵਾਲਾ ਵੀ ਪਿੱਛੇ ਬਹਿ ਗਿਆ, ਬੋਢਲ ਕੱਟਿਆ ਈ ਏ।
ਝੂਟਾ ਤਾਂ ਲੈਣਾ ਹੀ ਸੀ ਫਿਰ।
ਕੁਇੰਟਲ ਦਾ ਤੂੰ ਹੈਗਾ ਓਏ।
ਮੈਨੂੰ ਵੀ ਸਾਈਕਲ ਚਲਾਉਣਾ ਨਾ, ਤੂੰ ਸਾਈਕਲ ਚਲਾਉਣ ਦਿੰਦਾ ਤਾਂ ਮੈਨੂੰ ਕੈਂਚੀ ਆਉਂਦੀ ਹੈ।
ਆਉਂਦੀ ਏ ਤੈਨੂੰ ਕੈਂਚੀ, ਐਵੇਂ ਨਾ ਕਿਤੇ ਚੱਡੇ ਫੜਾ ਲਈ, ਹੋਰ ਡਿੱਗ ਡੁੱਗ ਕੇ ਯੱਬ ਖੜਾ ਕਰ ਦੇਂਗਾ। ਨਾਲੇ ਮੇਰੀ ਗੱਲ ਸੁਣ ਲੈ, ਹੁਣ ਆਪਾਂ ਚੱਲੇ ਮਾਸੜ ਕੇ ਘਰੇ, ਤੇ ਤੂੰ ਐਵੇਂ ਨਾ ਭਕਾਈ ਮਾਰਦੀ ਮੇਰਾ ਪਾਪਾ ਘਰੇ ਸੁੱਤਾ ਪਿਆ ਸੀਗਾ, ਠੀਕ ਆ? ਉਹਨੂੰ ਕਹੀਂ ਨਾ ਪਾਪਾ ਦਾ ਮੇ- ਸਾਡੇ ਘਰੇ ਮੇਰਾ ਫੁੱਫੜ ਆਇਆ ਹੈਗਾ। ਤੇ ਉਹਦੇ ਤੇ ਫਿਰ ਤੂੰ ਜ਼ਰੂਰ ਭੌਂਕਣਾ ਉੱਥੇ, ਕੇਰਾਂ ਹੀ ਸਾਲਾ ਸੱਚ ਦਾ ਪੁਜਾਰੀ ਬਣ ਜਾਂਦਾ।
ਰਿਸ਼ਤੇਦਾਰ ਤਾਂ ਕੋਈ ਆਇਆ ਨਹੀਂ।
ਤੂੰ ਚੁੱਪ ਕਰਕੇ ਭਕਾਈ ਮਾਰਨਾ, ਉੱਥੇ ਕੋਈ ਭਕਾਈ ਨਾ ਮਾਰਦੀ, ਚੁੱਪ ਹੀ ਰਹੀਂ। ਪਹਿਲੀ ਗੱਲ ਤਾਂ ਮੈਂ ਤੈਨੂੰ ਸਾਈਕਲ ਜਿਹਾ ਦੇ ਦੂੰਗਾ, ਦਫਾ ਹੋ ਜਾਈਂ ਕਿਸੇ ਪਾਸੇ। ਸਾਲਿਆ ਮੈਂ ਲਿਆਉਣੀ ਆ, ਉਹਦੇ ਕੋਲ ਅੰਗਰੇਜ਼ੀ ਲਿਆਇਆ, ਉਹ ਚੰਡੀਗੜ੍ਹ ਗਿਆ ਸੀਗਾ ਧਰਨੇ ਤੇ, ਉੱਥੋਂ ਲਿਆਇਆ ਪੰਜ ਸੱਤ ਬੋਤਲਾਂ, ਤੇ ਹੁਣ ਮੈਂ ਵਿੱਚ ਇੱਕ ਬੋਤਲ ਮਾਰ ਲਿਆਉਂਗਾ, ਘਰੇ ਪ੍ਰਾਹੁਣਾ ਆਇਆ ਸਾਡੇ। ਐਵੇਂ ਤੂੰ ਮੈਂ
ਨਾਲੇ ਨਾ ਇੰਨੀ ਪੀਣਾ ਕਰ।
ਤੂੰ ਰਹਿਣ ਤੇ ਮੱਤਾਂ ਦੇ ਨੂੰ ਕਿ ਤੇਰੀ ਮਾਂ ਹੋ ਗਈ ਤੇ ਤੂੰ ਸਾਲੇ ਪੀਤੀ ਪਜਾਈ ਦੀ ਖੇ।